ਆਪਨਾ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਪਰਮੇਸ਼ਰ ਦਿੱਤਾ ਬਨਾਂ ਖਰੋਗ ਕਾ ਡੇਰਾ ਪੰਨਾ ਆਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਬੰਨਾ ਆਨੰਦ ਕਰਹਿ ਨਰ ਨਾਰੀ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸਰ ਰਵ ਰਹਿਆ ਸਭ ਨਿ ਜਾਏ ਨੀ ਆਈ ਤਿੰਨ सगली ਚਿੰਤਾ ਮਿਟਾਈ ਦਿਆਲ ਪੁਰਖ ਮਿਹਰਬਾਨਾ ੁਰਕੇ ਬਾਣੀ ਆਈ ਤੈਨ ਸਗਲੇ ਚਿੰਤਾ ਮਿਟਾਈ ਦਇਾਲ ਪੁਰਖ ਮਿਹਰਬਾਨ ਹਰ ਨਾਨਕ ਸਾਚ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ